The Chirag News ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪ੍ਰਿੰਸ ਗਿੱਲ। ਇਸ ਟਾਈਮ ਅਸੀਂ ਖੜੇ ਹਾਂ ਫੀਲਡ ਗੰਜ ਕੁੱਚਾ ਨੰਬਰ 10 ਦੇ ਬਾਹਰ, ਜਿੱਥੇ ਕਿ ਤੁਹਾਨੂੰ ਇੱਕ ਐਸੀ ਦੁਕਾਨ ਦੇ ਵਿੱਚ ਲੈ ਕੇ ਚੱਲੇ ਹਾਂ, ਜਿੱਥੇ ਕਿ ਤੁਹਾਨੂੰ ਹਰ ਵੂਲਨ ਦੀ ਆਈਟਮਾਂ ਇੱਥੇ ਬਹੁਤ ਹੀ ਘੱਟ ਰੇਟ ਤੇ ਮਿਲਣ ਜਾ ਰਹੀਆਂ, ਚਾਹੇ ਹੋਣ ਹੋਲਸੇਲ, ਚਾਹੇ ਹੋਣ ਰਿਟੇਲ। ਔਰ ਸੋ ਇੱਥੇ ਜਿਹੜੇ ਮਾਲਕ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਹਨਾਂ ਦੀ ਦੁਕਾਨ ਹੈ, ਅਸੀਂ ਗੱਲ ਕਰਦੇ ਹਾਂ। ਆਓ ਜਰਾ। ਇਹ ਪੁਲਕਿਤ ਦੀ ਦੁਕਾਨ ਹੈ?
ਇਹ ਪੁਲਕਿਤ ਸੱਭਰਵਾਲ ਦੀ ਦੁਕਾਨ ਹੈ ਜੀ।
ਅੱਛਾ, ਪੁਲਕਿਤ ਸੱਭਰਵਾਲ ਦੀ ਦੁਕਾਨ।
ਹਾਂਜੀ, ਹਾਂਜੀ, ਪੁਲਕਿਤ ਸੱਭਰਵਾਲ ਦੀ ਦੁਕਾਨ ਹੈ।
ਅੱਛਾ, ਇਹ ਕਦੋਂ ਤੋਂ ਓਪਨਿੰਗ ਕੀਤੀ ਹੈ ਇਹ ਦੁਕਾਨ?
ਇਹ 1 ਨਵੰਬਰ ਕੋ ਜੀ।
1 ਨਵੰਬਰ ਨੂੰ ਓਪਨਿੰਗ ਕੀਤੀ।
ਹਾਂਜੀ, ਹਾਂਜੀ।
ਮਤਲਬ ਇੱਥੇ ਸਾਰੀ ਵੂਲਨ ਦੀ ਆਈਟਮ ਹੀ ਹੈ?
ਸਾਰੀ ਵੂਲਨ ਦੀ ਆਈਟਮ ਮਿਲਦੀ, ਬਾਜ਼ਾਰ ਨਾਲੋਂ ਸਸਤੀ ਮਿਲੇਗੀ। ਅੱਛਾ। ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ ਜੀ।
ਸੋ ਸਾਡੇ ਉਹ ਗੋਲਡੀ ਭਾਈ ਵੀ ਆ ਗਏ ਪਿੱਛੇ। ਗੋਲਡੀ ਭਾਈ, ਨਮਸਕਾਰ ਜੀ, ਨਮਸਕਾਰ।
ਨਮਸਕਾਰ ਮਹਾਰਾਜ, ਤੁਸੀਂ ਕਿੱਧਰ ਰੇਡ ਮਾਰੀ?
ਪਹਿਲਾਂ ਤਾਂ ਵਧਾਈਆਂ ਤੁਹਾਨੂੰ ਜੀ।
ਤੁਹਾਨੂੰ ਵੀ ਵਧਾਈ। ਮੈਂ ਕਿਹਾ ਤੁਸੀਂ ਕਿੱਧਰ ਰੇਡ ਮਾਰੀ ਅੱਜ?
ਅਸੀਂ ਰੇਡ ਤਾਂ ਮਾਰੀ, ਅਸੀਂ ਦੇਖਿਆ ਕਿ ਤੁਹਾਡੇ ਬੇਟੇ ਨੇ ਦੁਕਾਨ ਖੋਲ੍ਹ ਕੇ
ਕਿਆ ਬਾਤ ਹੈ, ਤੁਹਾਡੇ ਭਰਾਵਾਂ ਦਾ ਆਸ਼ੀਰਵਾਦ ਹੈ ਮਹਾਰਾਜ ਸਾਰਿਆਂ ਦਾ।
ਜੀ, ਕੀ ਕਹੋਗੇ ਸਰ, ਜਿਹੜੀ ਦੁਕਾਨ ਖੋਲ੍ਹੀ ਗਈ ਹੈ, ਕਿਹੜੀ ਆਈਟਮ ਇੱਥੇ ਪੇਸ਼?
ਆਜੋ, ਆਜੋ, ਮੇਰਾ ਬੇਟਾ, ਬੇਟੇ ਨੂੰ ਮਿਲੇ ਹੋ ਤੁਸੀਂ?
ਨਹੀਂ, ਨਹੀਂ, ਅਜੇ ਬੇਟੇ ਨੂੰ ਮਿਲੇ ਨਹੀਂ, ਅਜੇ ਤਾਂ ਬੇਟੇ ਨੂੰ ਮਿਲਣਾ ਬਾਈ।
ਮਿਲਣਾ, ਆਜੋ।
ਹਾਂਜੀ, ਹਾਂਜੀ। ਸੋ ਅਸੀਂ ਪਹਿਲਾਂ ਤਾਂ ਗੋਲਡੀ ਸੱਭਰਵਾਲ ਜੀ ਨਾਲ ਗੱਲ ਕਰਦੇ ਹਾਂ, ਫਿਰ ਉਹਨਾਂ ਦੇ ਬੇਟੇ ਨਾਲ ਵੀ ਗੱਲ ਕਰਦੇ ਹਾਂ।
ਹਾਂਜੀ, ਹਾਂਜੀ, ਕਰੋ ਮਹਾਰਾਜ, ਕਰੋ, ਬੈਠੋ।
ਬੈਠੋ।
ਪਹਿਲੇ ਦੱਸੋ, ਚਾਹ ਲੋਗੇ, ਪਾਣੀ ਠੰਡਾ ਲੋ, ਕੀ ਲੋਗੇ ਮਹਾਰਾਜ?
ਜੀ, ਤੁਹਾਡਾ ਆਸ਼ੀਰਵਾਦ ਮਿਲ ਗਿਆ ਸਾਨੂੰ ਸਿਰ ਤੇ, ਔਰ ਤੁਸੀਂ ਏਡੀ ਵਧੀਆ ਦੁਕਾਨ ਆਪਣੇ ਬੇਟੇ ਨੂੰ ਖੋਲ੍ਹ ਕੇ ਦਿੱਤੀ ਹੈ।
ਹਾਂਜੀ, ਹਾਂਜੀ, ਹਾਂਜੀ ਮਹਾਰਾਜ, ਅਸੀਂ ਦੇਖੋ ਜੋ ਮਾਲਕ ਨੇ ਸ੍ਰਿਸ਼ਟੀ ਰਚੀ ਹੈ, ਜੀ। ਉਹਨਾਂ ਸੰਰਚਨਾ ਕੀਤੀ ਤੇ ਨਾਲ ਦੀ ਨਾਲ ਉਹਨਾਂ ਨੇ ਦੱਸਿਆ ਕਿ ਪਰਿਵਾਰ ਦਾ ਪਾਲਣ ਪੋਸ਼ਣ ਕਿੱਦਾਂ ਕਰਨਾ ਹੈ। ਜੀ। ਹੁਣ ਜਿੱਦਾਂ ਕਿ ਤੁਸੀਂ ਸਭ ਜਾਣਦੇ ਹੋ ਕਿ ਮੈਂ ਸਮਾਜ ਸੇਵਾ ਦੇ ਵਿੱਚ ਜ਼ਿਆਦਾਤਰ ਉੱਧਰ ਹੀ ਰਹਿਣਾ। ਬਿਲਕੁਲ। ਤੇ ਮੈਂ ਸੋਚਿਆ ਕਿ ਕਿਉਂ ਨਾ ਬੇਟੇ ਨੂੰ ਹੁਣੇ ਨਾਲ ਹੀ ਸਮਾਜ ਸੇਵਾ ਦੇ ਨਾਲ ਨਾਲ ਕਾਰੋਬਾਰ ਵੀ ਕਰਾਇਆ ਜਾਵੇ।
ਸੁਣਨ ਚ ਆਇਆ ਕਿ ਬੇਟਾ ਤੁਹਾਡਾ ਸਟੱਡੀ ਵੀ ਕਰਦਾ ਨਾਲ।
ਹਾਂ, ਬਿਲਕੁਲ।
ਠੀਕ ਹੈ ਜੀ, ਤੇ ਉਹਨੂੰ ਹੁਣ ਬਿਜ਼ਨਸ ਵੀ ਤੁਸੀਂ ਕੰਮ ਵੀ ਖੋਲ੍ਹ ਕੇ ਦਿੱਤਾ ਵਾ, ਕਿੱਦਾਂ ਦੇਖਦੇ ਹੋ?
ਬਹੁਤ ਅੱਛਾ ਲੱਗਦਾ ਹੈ। ਪਰਮਾਤਮਾ ਦਾ, ਉਸ ਬਾਲਾ ਜੀ ਮਹਾਰਾਜ ਦਾ, ਪ੍ਰਭੂ ਸ਼੍ਰੀ ਰਾਮ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਉੱਤੇ, ਮੇਰੇ ਪਰਿਵਾਰ ਦੇ ਉੱਤੇ ਇੰਨੀ ਕਿਰਪਾ ਕੀਤੀ ਹੋਈ ਹੈ। ਜੀ। ਸੋ ਮੈਂ ਦੇਖਦਾ ਕਿ ਉਹ ਮੁੰਡਾ ਬਹੁਤ ਲਾਇਕ ਹੈ।
ਬਿਲਕੁਲ ਜੀ।
ਪਰਮਾਤਮਾ ਦਾ ਆਸ਼ੀਰਵਾਦ, ਤੁਹਾਡੇ ਭਰਾਵਾਂ ਦਾ ਸਹਿਯੋਗ ਦੇ ਨਾਲ ਉਹ ਪਹਿਲੇ ਪੜ੍ਹਨ ਜਾਂਦਾ ਸਵੇਰੇ, ਫਿਰ ਜਦੋਂ ਆਪਣੀ ਪੜ੍ਹਾਈ ਪੂਰੀ ਕਰਕੇ ਆਂਦਾ, ਉਸ ਤੋਂ ਬਾਅਦ ਦੁਕਾਨ ਦੇ ਉੱਤੇ ਆ ਕੇ ਸਾਰਾ ਸੰਭਾਲਦਾ। ਉਹਦੇ ਨਾਲ ਨਾਲ ਮੇਰਾ ਬ੍ਰਦਰ ਆ ਸੌਰਵ ਸਾਹਿਲ, ਸਾਹਿਲ ਸੱਭਰਵਾਲ, ਉਹ ਦੋਨੇ ਚਾਚਾ ਭਤੀਜਾ ਉਹ ਦੁਕਾਨ ਨੂੰ ਚਲਾਉਂਦੇ ਆ। ਹੋਲਸੇਲ ਦਾ ਕੰਮ ਹੈ ਜੀ। ਲੇਡੀ ਸੂਟ ਦੀ ਜਿੰਨੀ ਵੀ ਵੈਰਾਈਟੀ ਹੁੰਦੀ ਹੈ, ਜ਼ਿਆਦਾਤਰ ਤੁਹਾਨੂੰ ਉਹੀ ਦੱਸ ਸਕਦੇ ਆ ਕਿ ਟਰੈਕ ਸੂਟ, ਨਾਈਟ ਸੂਟ, ਉਸ ਤੋਂ ਇਲਾਵਾ ਟੋਪ ਸੈੱਟ, ਕੋਟ ਸੈੱਟ ਅੱਜ ਕੱਲ੍ਹ ਚੱਲੇ ਹੋਏ ਆ, ਔਰ ਜਿੰਨੀ ਵੀ ਵੂਲਨ ਦੀ ਜਿਹੜੀ ਆਈਟਮ ਹੈ, ਮੈਂ ਕਹਿੰਦਾ, ਮੈਂ ਇਹਨਾਂ ਨੂੰ ਇੱਕ ਗੱਲ ਸਮਝਾਈ ਹੈ ਕਿ ਵਪਾਰ ਦੇ ਵਿੱਚ ਆਪਾਂ ਸਿਰਫ 5 ਜਾਂ 10 ਰੁਪਏ ਮਾਰਜਨ ਰੱਖ ਕੇ ਵੇਚਣਾ ਹੈ। ਆਪਾਂ ਨੂੰ ਕਮਾਈ ਨਹੀਂ, ਕਮਾਈ ਦੇ ਨਾਲ ਨਾਲ ਸਮਾਜ ਸੇਵਾ ਵੀ ਕਰੋ। ਕਮਾਈ ਤਾਂ ਕਰਨੀ ਹੈ, ਉਹਦੇ ਨਾਲ ਨਾਲ ਸਮਾਜ ਸੇਵਾ ਵੀ ਨਾਲ ਨਾਲ ਕਰਨੀ ਹੈ, ਤੇ ਇੱਕ ਤਰ੍ਹਾਂ ਦੀ ਸਮਾਜ ਸੇਵਾ ਹੀ ਹੈ, ਸਮਝ ਲਓ।
ਅੱਜ ਤੁਹਾਡੇ ਬੇਟੇ ਨਾਲ ਵੀ ਗੱਲਬਾਤ ਕੀਤੀ ਹੈ ਕਿ ਉਹਨਾਂ ਦਾ ਬਹੁਤ ਵਧੀਆ ਗੱਲਾਂ ਲੱਗੀਆਂ ਕਿ ਰੇਟ ਮੈਂ ਉਹ ਦਊਂਗਾ ਪੂਰੇ ਬਾਜ਼ਾਰ ਨਾਲੋਂ, ਚਾਹੇ ਇੱਕ ਪੀਸ ਲਓ, ਚਾਹੇ 10 ਲਓ।
ਬਿਲਕੁਲ, ਜੋ ਬਾਜ਼ਾਰ ਦੇ ਵਿੱਚ ਰੇਟ ਨਹੀਂ ਹੋਏਗਾ ਜੀ, ਅਸੀਂ ਉਹ ਰੇਟ ਦਾਂਗੇ। ਮੈਂ ਉਹਨੂੰ ਸਮਝਾਇਆ।
ਮਤਲਬ ਇੰਨਾ ਸਸਤਾ ਕਿਉਂ ਦੇ ਰਹੇ ਹੋ?
ਸਸਤਾ ਨਹੀਂ ਗਾ ਜੀ, ਐਦਾਂ ਮੈਂ ਜਿਹੜੀ ਮੰਨ ਲਓ ਫੈਕਟਰੀ ਜਿਹੜਾ ਪੀਸ ਚੱਲਿਆ, ਹਾਂਜੀ, ਉਹ ਪਹਿਲੇ ਹੋਲਸੇਲਰ ਬੰਦੇ ਕੋਲ ਜਾਂਦਾ ਵਾ, ਫਿਰ ਉਸ ਏਜੰਟਾਂ ਕੋਲ ਆਉਂਦਾ, ਏਜੰਟਾਂ ਤੋਂ ਬਾਅਦ ਛੋਟੇ ਦੁਕਾਨਦਾਰ ਕੋਲ ਜਾਂਦਾ, ਜਾਂਦੇ ਜਾਂਦੇ 20-20 ਰੁਪਏ ਪੀਸ ਵੱਧਦਾ ਵੱਧਦਾ ਥੱਲੇ ਆ ਕੇ ਉਹ 150 ਰੁਪਏ ਪੀਸ ਵੱਧ ਜਾਂਦਾ। ਜਿਹੜੀ 400 ਰੁਪਏ ਚੀਜ਼ ਹੈ, ਉਹ 550 ਤੱਕ ਪਹੁੰਚ ਜਾਣੀ। ਪਰ ਅਸੀਂ ਜਿਹੜੀ ਹੈ ਡਾਇਰੈਕਟ ਉੱਥੋਂ ਫੈਕਟਰੀ ਤੋਂ ਮੰਗਾ ਰਹੇ ਹਾਂ। 400 ਰੁਪਏ ਦੀ ਜਿਹੜੀ ਸਾਨੂੰ ਚੀਜ਼ ਮਿਲਦੀ ਸੀ, 410 ਦੀ 10, 405 ਰੁਪਏ ਵੇਚ ਦੇਣੀ ਹੈ ਜੀ ਆਪਾਂ। ਇਸ ਕਰਕੇ ਉਹ 100-150 ਰੁਪਏ ਜਿਹੜਾ ਪਬਲਿਕ ਦਾ ਉਹ ਬਚਿਆ ਕਰੂਗਾ।
ਮਤਲਬ ਕਿਹੜੀ ਜਗ੍ਹਾ ਦੁਕਾਨ ਖੋਲ੍ਹ ਕੇ ਦਿੱਤੀ ਗਈ ਆਪਣੇ ਬੇਟੇ ਨੂੰ?
ਬੇਟੇ ਨੂੰ ਜੀ ਫੀਲਡਗੰਜ ਕੁੱਚਾ ਨੰਬਰ 10 ਦੇ ਵਿੱਚ ਅਸੀਂ ਇੱਥੇ ਹੋਲਸੇਲ ਦਾ ਕੱਪੜੇ ਦਾ ਕੰਮ ਬੇਟੇ ਨੂੰ ਖੋਲ੍ਹ ਕੇ ਦਿੱਤਾ ਵਾ। ਪੁਲਕਿਤ ਫੈਸ਼ਨ ਕਿੰਗ ਦੇ ਨਾਮ ਤੇ ਦੁਕਾਨ ਆ ਉਹਨਾਂ ਦੀ। ਤੇ ਮੈਂ ਤੁਹਾਨੂੰ ਵੀ ਸਾਰੇ ਜਿੰਨੇ ਵੀ ਵਿਊਅਰਸ ਹੈ, ਖਾਸ ਕਰਕੇ ਚਿਰਾਗ ਨਿਊਜ਼ ਔਰ ਮੇਰੇ ਭਰਾ ਪ੍ਰਿੰਸ ਗਿੱਲ ਸਾਹਿਬ ਔਰ ਮਿਲਨ ਜੀ ਬਹੁਤ ਹੀ ਅੱਛੇ ਪੱਤਰਕਾਰ ਨੇ, ਔਰ ਸਾਡੇ ਸੰਦੀਪ ਚੱਢਾ ਸਾਹਿਬ, ਇਹ ਸਾਰੇ ਮੇਰੇ ਭਰਾ ਨੇ। ਇਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਮਝ ਲਓ ਜੇ ਮੇਰੇ ਸਮਾਜ ਸੇਵਾ ਲੋਕਾਂ ਨੂੰ ਨਜ਼ਰ ਆਉਂਦੀ ਹੈ ਜਾਂ ਕੁਛ, ਇਹਨਾਂ ਦਾ ਬਹੁਤ ਹੀ ਵੱਡਾ ਯੋਗਦਾਨ ਆ ਉਹਦੇ ਵਿੱਚ। ਤੇ ਸੋ ਮੈਂ ਚਿਰਾਗ ਨਿਊਜ਼ ਦਾ, ਪ੍ਰਿੰਸ ਗਿੱਲ ਸਾਹਿਬ ਦਾ, ਮਿਲਨ ਜੀ ਦਾ, ਸੰਦੀਪ ਚੱਢਾ ਜੀ ਦਾ, ਸਾਰੀ ਹੀ ਤਮਾਮ ਟੀਮ ਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜੀ।
ਜੀ, ਇੱਕ ਤਾਂ ਸ਼ਹਿਰ ਦੇ ਵਿੱਚ ਤੁਹਾਡੀ ਦਾ ਪਤਾ ਹੀ ਹੈ ਸਾਰਿਆਂ ਨੂੰ, ਠੀਕ ਹੈ, ਸਾਰੇ ਜਾਣਦੇ ਆ, ਕਹਿਣ ਦੀ ਲੋੜ ਹੀ ਨਹੀਂ ਹੈਗੀ।
ਬਿਲਕੁਲ।
ਹੁਣ ਉਹਨਾਂ ਨੂੰ ਕੀ ਮੈਸੇਜ ਦੋਗੇ ਕਿ ਆਪਣੇ ਬੇਟੇ ਦੀ ਤੁਸੀਂ ਦੁਕਾਨ ਖੋਲ੍ਹ ਕੇ ਦਿੱਤੀ ਹੈ ਕਿ ਇੱਥੇ ਇੱਕ ਵਾਰੀ ਵਿਜ਼ਿਟ ਕਰੋ? ਠੀਕ ਹੈ ਜੀ।
ਜ਼ਰੂਰ, ਜ਼ਰੂਰ ਜੀ, ਮੈਂ ਸਾਰਿਆਂ ਨੂੰ ਪ੍ਰਾਰਥਨਾ ਕਰੂੰਗਾ ਕਿ ਪੁਲਕਿਤ ਮੇਰਾ ਬੇਟਾ ਸੱਭਰਵਾਲ, ਉਹਨਾਂ ਨੂੰ ਮੈਂ ਵੂਲਨ ਦਾ ਕੰਮ ਸਟਾਰਟ ਕਰਾ ਕੇ ਦਿੱਤਾ ਤੇ ਮੈਂ ਤੁਹਾਨੂੰ ਸਭ ਨੂੰ ਕਹੂੰਗਾ ਕਿ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਔਰ ਰੇਟ ਵੀ ਚੈੱਕ ਕਰੋ, ਤੁਹਾਡਾ ਮਨ ਖੁਸ਼ ਹੋ ਜਾਏਗਾ ਕਿ ਜਿੱਥੇ ਸਮਾਜ ਸੇਵਾ ਚੱਲਦੀ ਹੈ, ਉਹਦੇ ਨਾਲ ਨਾਲ ਅਸੀਂ ਵਪਾਰ ਦੇ ਵਿੱਚ ਵੀ ਇੱਕ ਤਰ੍ਹਾਂ ਦੀ ਸਮਾਜ ਸੇਵਾ ਲਈ ਕੰਮ ਕੀਤਾ। ਮੈਂ ਤੁਹਾਨੂੰ ਸਾਰਾ ਪਹਿਲੇ ਵੀ ਡਿਟੇਲ ਦੇ ਵਿੱਚ ਦੱਸਿਆ ਹੈ ਕਿ ਫੈਕਟਰੀ ਪੀਸ ਚੱਲਦਾ, ਛੋਟੇ ਦੁਕਾਨਦਾਰ ਤੱਕ ਪਹੁੰਚਦੇ ਪਹੁੰਚਦੇ 400 ਵਾਲਾ ਪੀਸ ਜਿਹੜਾ 550 ਦਾ ਬਣ ਜਾਂਦਾ। ਅਸੀਂ ਡਾਇਰੈਕਟ 400 ਰੁਪਏ ਵਾਲੀ ਜਗ੍ਹਾ ਤੇ ਜਾਣਾ, ਉੱਥੋਂ ਚੱਕ ਕੇ ਲਿਆਏ ਮਾਲ ਤੇ ਉੱਥੇ ਫਿਰ ਅਸੀਂ 410 ਰੁਪਏ, 405 ਰੁਪਏ ਇਹੀ ਰੇਟ ਰੱਖਣਾ। ਔਰ ਬਾਕੀ ਆਈਟਮਾਂ ਦਾ ਵੀ ਜਿਵੇਂ ਮੰਨ ਲਓ ਕੋਈ 200 ਚੀਜ਼ ਹੈ, 205 ਦਾ, 5 ਰੁਪਏ, 10 ਰੁਪਏ ਦਾ ਮਾਰਜਨ ਤੇ ਰੱਖਣਾ ਹੈ। ਮਾਰਜਨ ਵੀ ਤਾਂ ਹੈ ਕਿਉਂਕਿ ਅਸੀਂ ਆਪਣੇ ਪਰਿਵਾਰ ਦਾ ਵੀ ਪਾਲਣ ਪੋਸ਼ਣ ਕਰਨਾ ਉਹਦੇ ਨਾਲ ਨਾਲ।
ਜੀ ਬਿਲਕੁਲ ਜੀ। ਸੋ ਤੁਹਾਨੂੰ ਤਸਵੀਰਾਂ ਪਹਿਲਾਂ ਦਿਖਾ ਰਹੇ ਹਾਂ, ਬਾਹਰ ਦੇਖੋ ਜਰਾ ਕਿੰਨਾ ਕੁ ਰਸ਼ ਪੈ ਚੁੱਕਾ ਹੈ, ਦੁਕਾਨ ਦੇ ਵਿੱਚ ਖੜ੍ਹੇ ਹਾਂ। ਜੋ ਇੱਕ ਲਵੇ ਚਾਹੇ 10 ਪੀਸ ਲਵੇ, ਰੇਟ ਇਹਨਾਂ ਨੂੰ ਇੱਕੋ ਹੀ ਮਿਲੂਗਾ। ਉਹ ਸਾਹਿਲ ਭਾਈ ਜੀ ਸਾਡੇ ਖੜ੍ਹੇ। ਸਾਹਿਲ ਭਾਈ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਸਾਰਿਆਂ ਨੂੰ ਜੀ।
ਜੈ ਸ਼੍ਰੀ ਰਾਮ, ਪਹਿਲਾਂ ਤਾਂ ਵਧਾਈਆਂ ਤੁਹਾਨੂੰ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਭਰਾਵਾਂ ਨੂੰ ਜੀ, ਵੱਡਿਆਂ ਨੂੰ ਜੀ।
ਕੀ ਖਾਸ ਲੈ ਕੇ ਆਏ ਹੋ?
ਅਸੀਂ ਤੁਹਾਡੇ ਲਈ ਨਿਊ ਨਿਊ ਆਈਟਮਾਂ ਲੈ ਕੇ ਆਏ ਹਾਂ ਆਪਣੀ ਸ਼ਾਪ ਤੇ।
ਜੀ।
ਵੈਲਵਟ ਦੇ ਟਰੈਕ ਸੂਟ ਹੋ ਗਏ, ਵੂਲਨ ਦੇ ਸਟੋਲ ਵਾਲੇ ਸੂਟ ਹੋ ਗਏ, ਵਿਦਆਊਟ ਸਟੋਲ ਤੋਂ ਵੀ ਹੈਗੇ ਆ, ਸਿੰਗਲ ਲੋਅਰ ਵੀ ਹੈਗੇ ਮੇਰੇ ਕੋਲ ਬਹੁਤ ਸੋਹਣੇ ਸੋਹਣੇ, ਸਿੰਗਲ ਟੌਪ ਵੀ ਬਹੁਤ ਹੋਲਸੇਲ ਜੈਨੂਅਨ ਰੇਂਜ 'ਚ, ਸਿਰਫ 150 ਰੁਪਏ ਦੀ, 140 ਰੁਪਏ, 160 ਰੁਪਏ ਰੇਂਜ 'ਚ, ਬਹੁਤ ਮਿੱਠੀ ਮਿੱਠੀ ਰੇਂਜ ਦੇ ਪੀਸ ਨੇ ਮੇਰੇ ਕੋਲ ਜੀ।
ਮਤਲਬ ਇੰਨਾ ਸਸਤਾ ਕਿਉਂ?
ਬਸ ਤੁਹਾਡੇ ਭਰਾਵਾਂ ਦੇ ਆਸ਼ੀਰਵਾਦ ਨਾਲ ਜੈਨੂਅਨ ਜੀ ਰੇਂਜ ਦਾ ਕੰਮ ਕਰਦਾ, ਹੋਲਸੇਲ ਦਾ ਕੰਮ ਹੈ। ਔਰ ਮੇਨ ਸਭ ਤੋਂ ਵੱਡੀ ਗੱਲ ਹੈ, ਤੁਸੀਂ ਇੱਕ ਲੈ ਲਓ, 10 ਲੈ ਲਓ, ਕੰਮ ਮੇਰਾ ਹੋਲਸੇਲ ਦਾ ਜੀ।
ਜੀ ਜੀ।
ਹਾਂਜੀ।
ਮਤਲਬ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਦੇਖ ਰਹੇ ਨੇ?
ਮੈਂ ਤੁਹਾਨੂੰ ਕਹਿੰਦਾ, ਇੱਕ ਵਾਰੀ ਤੁਸੀਂ ਮਾਰਕੀਟ ਤੋਂ ਟਰਾਈ ਕਰਕੇ ਮੇਰੇ ਕੋਲ ਜ਼ਰੂਰ ਵਿਜ਼ਿਟ ਕਰਿਓ। ਮੇਰੇ ਵਰਗੇ ਰੇਟ ਕਿ ਤੁਹਾਨੂੰ ਕਿਤੋਂ ਨਹੀਂ ਮਿਲਣੇ, ਇਹ ਗੱਲ ਦੀ ਮੈਂ ਤੁਹਾਨੂੰ ਗਾਰੰਟੀ ਦਿੰਦਾ ਪ੍ਰੋਪਰ ਜੀ।
ਸੋ ਪੁਲਕਿਤ ਭਾਈ ਵੀ ਆ ਗਏ। ਪੁਲਕਿਤ ਭਾਈ, ਪਹਿਲਾਂ ਤਾਂ ਵਧਾਈਆਂ ਤੁਹਾਨੂੰ। ਇੱਧਰ ਆਓ, ਇੱਧਰ ਆਓ। ਸੋ ਅਸੀਂ ਗੋਲਡੀ ਸੱਭਰਵਾਲ ਜੀ ਦੇ ਜਿਹੜੇ ਬੇਟਾ ਵੀ ਇੱਥੇ ਪਹੁੰਚ ਚੁੱਕੇ ਨੇ। ਪਹਿਲਾਂ ਤਾਂ ਵਧਾਈਆਂ ਜੀ।
ਤੁਹਾਨੂੰ ਵੀ ਚਾਚੂ ਵਧਾਈਆਂ।
ਆਓ ਬੈਠੋ ਪਹਿਲਾਂ 2 ਮਿੰਟ। ਕਿੰਨੀ ਖੁਸ਼ੀ ਹੋ ਰਹੀ ਹੈ, ਕਿੰਨਾ ਚਾਅ ਲੱਗ ਰਿਹਾ ਕਿ ਤੁਹਾਡੇ ਫਾਦਰ ਸਾਹਿਬ ਨੇ ਤੁਹਾਨੂੰ ਇੱਕ ਬਿਜ਼ਨਸ ਖੋਲ੍ਹ ਕੇ ਦਿੱਤਾ ਗਿਆ?
ਹਾਂਜੀ, ਹਾਂਜੀ, ਬਹੁਤ ਚਾਚੂ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਹੁਣ। ਨਾਲੇ ਮੇਰੇ ਪਾਪਾ ਨੇ ਮੈਨੂੰ ਇਸ ਕੰਮ 'ਚ ਪਾਇਆ, ਇਸ ਲਾਈਨ 'ਚ ਪਾਇਆ। ਬਾਲਾ ਜੀ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ, ਮੇਰੇ ਪਾਪਾ ਦਾ ਆਸ਼ੀਰਵਾਦ ਹੈ, ਇਹਨਾਂ ਨੇ ਮੈਨੂੰ ਹੁਣੀ ਇਸ ਕੰਮ 'ਚ ਪਾਇਆ। ਮੈਂ ਨਾਲ ਨਾਲ ਸਟੱਡੀ ਵੀ ਕਰਦਾ ਚਾਚੂ, ਨਾਲ ਨਾਲ ਆਪਾਂ ਕੱਪੜੇ ਦਾ ਬਿਜ਼ਨਸ ਵੀ ਕੀਤਾ। ਹੁਣ ਹੋਲਸੇਲ ਪ੍ਰਾਈਸ 'ਤੇ ਬਹੁਤ ਵਧੀਆ ਰੇਟ ਮਿਲਣਗੇ।
ਮਤਲਬ ਟਾਈਮ ਕਿੱਦਾਂ ਦੇ ਰਹੇ ਹੋਗੇ? ਇੱਕ ਪਾਸੇ ਸਟੱਡੀ ਵੀ ਕਰ ਰਹੇ ਹੋ, ਦੂਜੇ ਪਾਸੇ ਦੁਕਾਨ ਤੇ ਵੀ ਟਾਈਮ ਦੇ ਰਹੇ ਹੋ।
ਹਾਂਜੀ, ਹਾਂਜੀ ਚਾਚੂ, ਟਾਈਮ ਮਿਲ ਜਾਂਦਾ ਆਪਣੇ ਆਪ ਹੀ, ਆਪਾਂ ਕਰ ਲੈਂਦੇ ਹਾਂ, ਵਿੱਚ ਵਿੱਚ ਆਪਾਂ ਐਡਜਸਟ ਕਰ ਲੈਂਦੇ ਹਾਂ, ਆਪਾਂ ਟਾਈਮ ਕੱਢ ਲੈਂਦੇ ਹਾਂ।
ਮਤਲਬ ਕੀ ਖਾਸ ਲੈ ਕੇ ਆਏ ਹੋ ਇਸ ਵਾਰੀ ਤੁਸੀਂ ਲੋਕਾਂ ਲਈ?
ਆਪਣੇ ਕੋਲ ਚਾਚੂ ਕੋਟ ਸੈੱਟ ਹੋਣਗੇ, ਟੌਪ ਹੋਣਗੇ, ਪਜਾਮੇ ਸਿੰਗਲ, ਪਲਾਜ਼ੋ ਵਗੈਰਾ ਹੋਣਗੇ, ਟੌਪ ਹੋਣਗੇ, ਵੂਲਨ ਦੇ ਟੌਪ, ਵੈਲਵਟ ਦੇ ਸੂਟ, ਬੱਚਿਆਂ ਦੇ ਵੀ ਤੇ ਲੇਡੀਜ਼ ਦੇ ਵੀ, ਸਾਰੇ ਆਪਣੇ ਕੋਲ ਵੈਰਾਈਟੀ ਹੈਗੀ ਹੈ। ਨਾਲੇ ਰੇਟ ਵੀ ਆਪਣਾ ਬੜਾ ਜੈਨੂਇਨ ਜਿਹਾ ਰੇਟ ਹੈ, ਸਿਰਫ 10 ਰੁਪਏ ਉੱਪਰ ਮਾਰਜਨ ਰੱਖ ਕੇ ਚਾਚੂ ਆਪਾਂ ਦੇਣਾ ਵੈ।
ਚਾਹੇ ਹੋਲਸੇਲ ਹੋ, ਚਾਹੇ ਰਿਟੇਲ।
ਹਾਂਜੀ ਚਾਚੂ, ਭਾਵੇਂ ਇੱਕ ਪੀਸ ਲਓ, ਚਾਹੇ 10 ਪੀਸ ਲਓ।
ਮਤਲਬ ਜਿੱਦਾਂ ਤੁਹਾਡੇ ਫਾਦਰ ਸਾਹਿਬ ਸੇਵਾ ਕਰ ਰਹੇ, ਤੁਸੀਂ ਵੀ ਸੇਵਾ ਹੀ ਕਰ ਰਹੇ ਹੋ।
ਹਾਂਜੀ, ਹਾਂਜੀ, ਆਪਾਂ ਵੀ ਸਮਾਜ ਸੇਵਾ ਹੀ ਕਰਨੀ ਚਾਚੂ। ਅੱਛਾ। ਕੰਮ ਦੇ ਵਿੱਚ ਵੀ ਤੇ ਉੱਦਾਂ ਵੀ ਆਪਾਂ ਸਮਾਜ ਸੇਵਾ ਕਰਨੀ ਚਾਚੂ। ਅੱਛਾ। ਹਾਂਜੀ।
ਕਿੰਨੀ ਖੁਸ਼ੀ ਹੋ ਰਹੀ ਹੈ ਤੁਹਾਨੂੰ ਅੱਜ?
ਬਹੁਤ ਖੁਸ਼ੀ ਹੋ ਰਹੀ ਚਾਚੂ, ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਹੈ, ਆਪਾਂ ਬਿਜ਼ਨਸ ਖੋਲ੍ਹਿਆ। ਹੁਣ ਬਾਲਾ ਜੀ ਦੀ ਕਿਰਪਾ ਨਾਲ ਆਪਾਂ ਬਿਜ਼ਨਸ ਕਰਾਂਗੇ। ਹਾਂਜੀ।
ਤੇ ਕੋਈ ਆਈਟਮ ਸਾਨੂੰ ਦਿਖਾ ਸਕਦੇ ਹੋ ਕਿਹੜੀ, ਜਿਹੜੀ ਵੈਲਵਟ ਦੀ ਆਈਟਮਾਂ ਲਾ ਲਓ ਜਾਂ ਕੋਈ?
ਆਹ ਦੇਖੋ, ਪਜਾਮਾ ਵੈਲਵਟ ਦਾ, ਸਿਰਫ 150 ਰੁਪਏ ਦਾ।
ਦੇਖ ਲਓ, ਜੇ ਇੱਥੇ ਰਸ਼ ਪੈ ਗਿਆ, ਸੰਭਾਲ ਨਹੀਂ ਹੋਣਾ ਤੁਹਾਡੇ ਕੋਲ।
ਉਹ ਚਾਚੂ, ਟੈਨਸ਼ਨ ਲਓ, ਆਹ ਦੇਖੋ, ਸਿਰਫ 150 ਰੁਪਏ ਦਾ ਵੈਲਵਟ ਦਾ ਪਜਾਮਾ।
ਅੱਧੀ ਤੁਸੀਂ ਤਸਵੀਰਾਂ ਦੇਖ ਲਓ, ਵੈਲਵਟ ਦਾ ਪਜਾਮਾ ਸਿਰਫ 150 ਰੁਪਏ। ਮੈਂ ਹੁਣ ਵੀ ਦੱਸ ਰਿਹਾ ਭਾਜੀ, ਰੇਟ ਸਹੀ ਹੈ ਨਾ?
ਹਾਂਜੀ, ਰੇਟ ਸਹੀ ਹੈ।
ਇਹ ਤਾਂ ਨਹੀਂ ਹੈਗਾ ਵੀਡੀਓ ਤੁਸੀਂ ਬਣਵਾਉਣ ਵਾਸਤੇ ਤੁਸੀਂ ਇਹ ਕਹਿੰਦੇ?
ਨਹੀਂ, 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 ਨਹੀਂ ਚਾਚੂ, ਆਪਾਂ ਇੱਦਾਂ ਨਹੀਂ ਕਰਾਂਗੇ। ਪੂਰੀ ਮਾਰਕੀਟ ਦੀ ਗਾਰੰਟੀ ਦਿੰਦੇ ਹਾਂ, ਇਹ ਰੇਟ ਤੁਹਾਨੂੰ ਕਿੱਥੇ ਨਹੀਂ ਮਿਲੇਗਾ, ਸਿਰਫ ਭਾਵੇਂ ਇੱਕ ਵੀ।
ਸੋ ਜ਼ਿਆਦਾ ਦੇਰ ਨਾ ਕਰਿਓ, ਇਹ ਗੋਲਡੀ ਸੱਭਰਵਾਲ ਜੀ ਦੇ ਬੇਟੇ ਦੀ ਦੁਕਾਨ ਆ। 150 ਰੁਪਏ ਤੁਹਾਨੂੰ ਪਜਾਮਾ ਮਿਲ ਰਿਹਾ ਵੂਲਨ ਦਾ। ਹੋਰ ਕਿਹੜੀ ਆ ਆਈਟਮ?
ਆਹ ਦੇਖੋ ਚਾਚੂ, ਟਰੈਕ ਸੂਟ ਨਾਲ ਟੀ-ਸ਼ਰਟ ਨਾਲ ਲੋਅਰ, ਸਿਰਫ 350 ਰੁਪਏ ਦਾ, 350 ਰੁਪਏ ਦਾ, ਕਿੱਥੋਂ ਨਹੀਂ ਮਿਲੇਗਾ।
ਦੇਖ ਲਓ ਜੀ, 350 ਰੁਪਏ ਦਾ ਪੂਰਾ ਸੂਟ।
ਉਸ ਤੋਂ ਬਾਅਦ ਨਹੀਂ, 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 ਨਹੀਂ।
ਕੋਈ ਮਜ਼ਾਕ ਤਾਂ ਨਹੀਂ ਹੈਗਾ ਨਾ? ਜੇ ਇੱਥੇ ਲਾਈਨਾਂ ਲੱਗ ਗਈਆਂ ਤੇ ਕਸਟਮਰ ਦੀਆਂ ਫਿਰ?
ਲੱਗ ਗਈਆਂ ਚਾਚੂ, ਆਣਗੇ ਸਾਡੇ ਕੋਲ ਕਸਟਮਰ, ਭੱਜ ਭੱਜ ਕੇ ਆਣਗੇ। ਆਹ ਦੇਖੋ, ਇਹ ਸੂਟ ਦਿਖਾਇਆ ਚਾਚੂ ਤੁਹਾਨੂੰ, ਟਰੈਕ ਸੂਟ, ਇਹ ਵੈਲਵਟ ਦਾ ਸੂਟ, ਸਟੋਲ ਵਾਲਾ ਚਾਚੂ। ਹਾਂਜੀ। 350 ਰੁਪਏ ਦਾ, ਸਿਰਫ 350 ਰੁਪਏ ਦਾ, ਕਿੱਥੋਂ ਵੀ ਨਹੀਂ ਮਿਲੇਗਾ।
ਸਟੋਲ ਵਾਲਾ 350 ਚ?
ਹਾਂਜੀ।
ਕੀ ਕਮਾ ਰਹੇ ਹੋ ਫਿਰ ਤੁਸੀਂ?
ਕੁਛ ਨਹੀਂ ਚਾਚੂ, ਬਸ
ਮੈਨੂੰ ਲੱਗਦਾ ਫਾਦਰ ਸਾਹਿਬ ਵਾਂਗੂ ਸੇਵਾ ਹੀ ਕਰ ਰਹੇ ਹੋ।
ਹਾਂਜੀ, ਹਾਂਜੀ, ਸਮਾਜ ਸੇਵਾ। ਸਿਰਫ 10 ਰੁਪਏ ਮਾਰਜਨ ਰੱਖ ਕੇ ਆਪਾਂ ਦਿੰਦੇ ਹਾਂ ਗਾਹਕ ਨੂੰ। ਆਹ ਦੇਖੋ, ਭਾਵੇਂ ਇੱਕ ਸੂਟ ਲਓ ਚਾਹੇ 10। ਆਹ ਦੇਖੋ, ਨਾਲ ਸਟੋਲ ਚਾਚੂ, ਤੇ ਨਾਲ ਆਹ ਦੇਖੋ।
ਅਫਗਾਨੀ ਸਲਵਾਰ।
ਅੱਛਾ, 350 ਰੁਪਏ 'ਚ ਪੂਰਾ ਸੈੱਟ?
ਹਾਂਜੀ, ਪੂਰਾ ਸੈੱਟ ਸਿਰਫ 350 ਰੁਪਏ 'ਚ।
ਚਾਹੇ ਇੱਕ ਲਵੇ, ਚਾਹੇ 10 ਪੀਸ ਲਵੇ।
ਚਾਹੇ 10 ਪੀਸ ਲਵੇ ਚਾਚੂ।
ਅੱਛਾ।
ਹਾਂਜੀ।
ਤੇ ਆਣਾ ਕਿੱਥੇ ਹੋਣਾ ਇਹ ਦੁਕਾਨ?
ਚਾਚੂ, ਲੁਧਿਆਣਾ ਫੀਲਡਗੰਜ, ਕੁੱਚਾ ਨੰਬਰ 10 ਦੇ ਵਿੱਚ, ਪੁਲਕਿਤ ਫੈਸ਼ਨ ਕਿੰਗ। ਹਾਂਜੀ।
ਤੁਸੀਂ ਆਪਣਾ ਕੰਟੈਕਟ ਨੰਬਰ ਵੀ ਦੇ ਦਿਓ।
ਹਾਂਜੀ, ਹਾਂਜੀ, ਲਿਖੋ, 7973302083।
ਸੋ ਜ਼ਿਆਦਾ ਦੇਰ ਨਾ ਕਰਿਓ ਜੀ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਫੀਲਡਗੰਜ ਕੂਚਾ ਨੰਬਰ 10, ਪੁਲਕਿਤ ਜਿਹੜੀ ਦੁਕਾਨ, ਜਿਹੜੀ ਗੋਲਡੀ ਸੱਭਰਵਾਲ ਜੀ ਦੇ ਬੇਟੇ ਦੀ ਦੁਕਾਨ ਆ। ਤੁਸੀਂ ਪਹਿਲਾਂ ਤਾਂ ਦੇਖੋ ਇਹਦਾ ਬੈਨਰ ਜਿਹੜਾ ਇਹਨਾਂ ਨੇ ਬੋਰਡ ਲਵਾਇਆ, ਕਿੱਡਾ ਸੋਹਣਾ ਲੱਗ ਰਿਹਾ, ਪੁਲਕਿਤ ਸੱਭਰਵਾਲ ਫੈਸ਼ਨ ਕਿੰਗ, ਕਿ ਭੁੱਲਣਾ ਨਾ ਜਾਇਓ। ਗਲੀ ਨੰਬਰ 10, ਕੂਚਾ ਨੰਬਰ, ਸੌਰੀ, 10। ਇੱਥੇ ਹਰ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਜਿਹੜੀ ਮਿਲੂਗੀ ਔਰ ਇੰਨੇ ਸਸਤੇ ਮਿਲੂਗੀ, ਪੂਰੇ ਬਾਜ਼ਾਰ 'ਚ ਟਰਾਈ ਕਰ ਲਿਓ, ਠੀਕ ਹੈ। ਚਾਹੇ ਕੋਈ ਲਵੇ ਇੱਕ ਪੀਸ, ਚਾਹੇ ਲਵੇ 10 ਪੀਸ, ਰੇਟ ਤੁਹਾਨੂੰ ਮਿਲੂਗਾ ਇੱਕੋ ਹੀ ਰੇਟ। ਸੋ ਜ਼ਿਆਦਾ ਦੇਰ ਨਾ ਕਰਿਓ, ਇੱਕ ਵਾਰੀ ਕੂਚਾ ਨੰਬਰ 10 ਦੇ ਵਿੱਚ ਪਹੁੰਚੋ। ਇਸੇ ਤਰ੍ਹਾਂ ਦੀ ਹੋਰ ਹੀ ਅਪਡੇਟ ਦੇਖਦੇ ਰਹੋ। ਮੈਂ ਤੁਹਾਡਾ ਆਪਣਾ ਪ੍ਰਿੰਸ ਗਿੱਲ, ਧੰਨਵਾਦ, ਸ਼ੁਕਰੀਆ।